ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਇਆ।
ਪਿੰਡ ਸਰਹਾਲੀ ਪਹੁੰਚ ਚੁੱਕੇ ਜੀ ਆਪਾਂ ਲੱਖੇ ਤੇ ਹੈਪੀ ਸਿੰਘ ਕੋਲ। ਦੇਖੋ, ਅੱਜ ਵੀ ਬਾਈ ਕੋਲ ਛੇ ਸੱਤ ਦੇ ਲਗਭਗ ਪਸ਼ੂ ਸੇਲ ਆ ਤੇ ਇੱਕ ਗਾਂ ਲੈ ਕੇ ਆਂਦੀ ਬਾਈ ਨੇ ਬਹੁਤ ਕੁਆਲਿਟੀ ਵਾਲੀ। ਚਲੋ ਦੀ ਡਿਟੇਲ ਬਾਅਦ ਪੁੱਛਾਂਗੇ ਆਪਾਂ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ?
ਠੀਕ ਆ ਵੀ।
ਵਧੀਆ ਵਧੀਆ, ਠੀਕ ਠਾਕ।
ਹੈਪੀ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ?
ਵਧੀਆ, ਚੜ੍ਹਦੀ ਕਲਾ ਵੀਰ ਜੀ।
ਲੈ ਗਿਆ ਮਾਲ?
ਮਾਲ ਉਹ ਤੋਂ ਵੀਰ ਸਮਝੋ ਵੀ ਉਦੋਂ ਦੀ ਬ੍ਰੇਕ ਬਰੂਕ ਵਾਲੀ ਤੇ ਨਾ ਵਾਲੀ ਗੱਲ ਹੈ ਨਹੀਂ, ਇਧਰੋਂ ਆਉਂਦਾ ਇੱਧਰ ਤੁਰਿਆ ਜਾਂਦਾ ਵਾ।
ਹਾਂ ਹਾਂ
ਹੁਣ ਵੀ ਆ ਤੁਹਾਡੇ ਸਾਹਮਣੇ ਵੀਰ ਛੱਡ ਕੇ ਆਇਆ ਡੰਗਰ।
ਹਾਂਜੀ ਹਾਂ ਬਿਲਕੁਲ ਜੀ।
ਹਾਂਜੀ, ਵਸ਼ੀ ਕੱਟੀ ਦੋ ਦੰਦ ਦਾ ਸੀ, ਬੜੀ ਤਕੜੀ, ਤੇ ਦਸ ਗਿਆਰਾਂ ਬੌਲਾ ਸੀ, ਉਹ ਵੀ ਹੁਣੇ ਗਈ ਅਜੇ।
ਚਲੋ ਐਂ ਹੀ ਆ। ਬਾਕੀ ਧੁੰਦ ਧੁੰਦ ਹੈਪੀ ਸਾਹਿਬ ਐਡਵਾਂਸ ਹੀ ਪੈਣ ਲੱਗ ਗਈ, ਆਪਾਂ ਨੂੰ ਔਖਾ ਕਰਦਾ ਕਿ ਨਹੀਂ?
ਆਹ ਇਹ ਤੇ ਗੱਲ ਹੈਗੀ, ਇਹ ਤੇ ਗੱਲ ਹੈਗੀ।
ਇਹ ਹੁਣ ਤੁਹਾਨੂੰ ਪਤਾ ਇੱਕਦਮ ਨਾ ਗੋਲੇ ਗੋਲੇ ਜਿਹੇ ਵਿੱਚ ਆਉਣ ਡਏ ਧੁੰਦ ਦੇ।
ਧੁੰਦ ਅਜੇ ਚਾਹੀਦੀ ਨਹੀਂ ਉਦਾਂ, ਧੁੰਦ ਚਾਹੀਦੀ ਨਹੀਂ ਅਜੇ,
ਹਾਂਜੀ
ਹਾਂਜੀ,
ਹਾਂ, ਇਹੋ ਜਿਹੇ ਕੋਈ ਟਾਈਮ ਨਹੀਂ ਹੈ ਨਾ,
ਅਜੇ ਨਹੀਂ ਕੋਈ ਟਾਈਮ ਧੁੰਦ ਦਾ।
ਇਹ ਕੁਝ ਇਹ ਨਾ ਪ੍ਰਦੂਸ਼ਣ ਪ੍ਰਦਰਸ਼ਨ ਜਿਸ ਤਰ੍ਹਾਂ ਪਟਾਕਿਆਂ ਪਟੂਕਿਆਂ ਦਾ, ਕੁਝ ਧੂੰਆਂ ਜਿਹੜਾ ਪਰਾ ਆਪਣਾ ਪਰਾਲੀਆਂ ਦਾ ਸੜਿਆ ਵਾ, ਉਹਦਾ ਕਰਕੇ ਜ਼ਿਆਦਾ ਧੁੰਦ ਜੀ ਹੋ ਗਈ ਆ।
ਤੂੰ ਇਹਨੇ ਬਣਾ
ਉਹਦੇ ਨਾਲ ਇਹ ਆ ਤੁਹਾਨੂੰ ਪਤਾ ਐਕਸੀਡੈਂਟ ਬੜਾ ਹੋਣ ਡਿਆ ਪਿਆ ਫੇਰ ਤਾਂ ਕਰਕੇ।
ਔਖਾ ਆ ਗਿਆ। ਚਲੋ ਹਾਂ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਚਲੋ ਨਾਲ ਹੀ ਆ ਲੋਕਾਂ ਕਿ ਨਹੀਂ ਜੀ।
ਹਾਂਜੀ, ਬਸ
ਚਲੋ ਫਿਰ ਅੱਜ ਬਾਈ ਜੀ ਕਿੰਨੇ ਫਿਰ?
ਬਸ ਠੀਕ ਆ।
ਅੱਜ ਵੀਰ ਜੀ ਛੇ ਸੱਤ ਡੰਗਰ ਹੈਗੇ ਆ।
ਛੇ ਡੰਗਰ ਆ।
ਛੇ।
ਹਾਂਜੀ, ਦੋ ਝੋਟੀਆਂ, ਬਾਕੀ ਗਾਵਾਂ ਸਾਰੀ।
ਆ ਜਾਓ ਫਿਰ।
ਹਾਂਜੀ,
ਸੂਈ ਹੈ ਜੀ ਇਹ?
ਇਹ ਭਾਈ ਦੂਜਾ ਸੂਆ ਝੋਟੀ ਸੂਈ, ਕੱਲ ਦੀ ਸੂਈ ਆ,
ਸੂਈ। ਹਾਂਜੀ,
ਅੱਛਾ ਲੋ ਜੀ,
ਤੇ ਕੋਈ ਦਸ ਗਿਆਰਾਂ ਕਿਲੋ ਬੋਲਾ ਹੋਊਗਾ, ਮਗਰ ਕੱਟੀ ਆ।
ਐਸ ਦਸ ਗਿਆਰਾਂ ਕਿਲੋ ਬੋਲਾ ਹੈਗਾ।
ਦਸ ਕਿਲੋ ਮਿਣ ਕੇ ਦੇ ਦਿਆਂਗੇ, ਦੋ ਟਾਈਮ ਮਿਣ ਕੇ ਲੈ ਜੇ ਕੋਈ ਵੀਰ।
ਹਾਂਜੀ ਠੀਕ ਆ।
ਹਾਂਜੀ, ਇੱਕ ਤਾਂ ਹੁੰਦਾ ਨਾ ਕਹਿਣ ਵਾਲਾ, ਕਹਿਣ ਵਾਲਾ ਨਹੀਂ, ਬਣਾ ਕੇ ਦੇਵਾਂਗੇ।
ਲਓ ਜੀ। ਹਾਂ ਹਾਂ ਆ ਲਓ।
ਬਾਕੀ ਫੁੱਲ ਕੱਦ ਕਾਠ ਵੱਡਾ ਜੀ।
ਉਧਰ ਦੀ ਆ ਇਹ,
ਲੈ ਮੈਨੂੰ ਦਿਖਾ ਕੇ ਲੇਵਾ ਲੋ ਦਿਖਾ ਚੰਗੀ ਤਰ੍ਹਾਂ। ਚੁਆਈ ਜੋ ਹੈਪੀ ਸਾਹਿਬ ਵਧੀਆ ਬਾਈ ਜੀ।
ਬਹੁਤ ਜ਼ਿਆਦੀ ਚੋਣ ਚੰਗੀ ਆ ਤੇ
ਮੋਗੇ ਵਾਂਗੂ ਵੀਰ, ਉਹ ਬੱਚੇ ਦਾ ਜ਼ਿਆਦਾ ਕਰਨ ਲਈ ਅਜੇ ਚੱਲ ਸੂਈ ਸਾਈ ਕਰਕੇ ਨਾ ਇਕੱਠੀ ਜਿਹੀ ਠੰਡ ਠੁੰਡ ਕਰਕੇ।
ਹੂੰ ਹੂੰ। ਹਾਂਜੀ ਹਾਂਜੀ
ਚੋਣ ਤੇ ਇੱਕ ਨੰਬਰ ਆ।
ਨਹੀਂ ਠੀਕ ਹੈ। ਬਾਕੀ ਵੱਡੀ ਝੋਟੀ ਨਾ, ਕਟਾ ਕਟਾ ਮਗਰ
ਹਾਂਜੀ ਹਾਂਜੀ, ਨਹੀਂ ਕੱਟੀ ਵੀਰ ਜੀ।
ਕੱਟੀ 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 ਮਗਰ
ਕੱਟੀ। ਚਲੋ ਫਿਰ ਤਾਂ ਫਾਇਦਾ ਹੀ ਹੈ ਕਿ ਨਹੀਂ?
ਹਾਂਜੀ ਹਾਂਜੀ,
ਫਿਰ ਠੀਕ ਹੈ। ਹਾਂਜੀ ਫਿਰ
ਇਹਦਾ ਵੀਰ ਇੱਕ ਪੱਚੀ ਦੀ ਦੇ ਦਈਏ,
ਬਸ ਮੁੱਲ ਉਹੀ ਰੱਖੀਏ, ਇੱਕ ਵੀਹ
ਇੱਕ ਵੀਹ ਹਾਂ
ਇੱਕ ਵੀਹ ਦੀ ਹਾਲ ਆ।
ਆਣਾ ਹੈ, ਛੋੜ ਹੀ ਹੋਣੀ।
ਹਾਂ, ਛੋਟ ਛੱਪਾ ਹੋਣਾ।
ਛੋਟ ਛੱਪਾ
ਹਾਂਜੀ,
ਚਲੋ ਇੱਕ ਵੀਹ ਦੇ ਵਿੱਚ ਛੋੜ ਹੀ ਹੋਣੀ ਹੈ।
ਦੁੱਧ ਪੰਦਰਾਂ ਸੋਲਾਂ ਕਿਲੋ ਨਹੀਂ, ਦਸ ਕਿਲੋ ਕਹਿਣ ਨਾਲ ਹੀ ਬਣਾ ਕੇ ਦਵਾਂਗੇ, ਦੋ ਟਾਈਮ ਮਿਣ ਕੇ ਲੈ ਜੇ।
ਬਸ ਠੀਕ ਆ।
ਇਹਦੇ ਕੋਲ ਤੇਰਾਂ ਕਿਲੋ ਦੁੱਧ ਹਾਜ਼ਰ ਆ,
ਇਹ
ਤੇਰਾਂ ਕਿਲੋ ਦੁੱਧ ਆ।
ਅੱਛਾ
ਤੇਰਾਂ ਕਿਲੋ ਬਣਾ ਕੇ ਦਵਾਂਗੇ।
ਸੁਬਾ ਦੂਸਰਾ।
ਦੂਸਰਾ ਸੂਆ
ਦੂਸਰਾ ਸੂਆ, ਛੇ ਦੰਦ, ਮਗਰ ਕੱਟਾ, ਜੜਵਾਂ ਦੇ ਸੂਈ ਨੂੰ ਆ।
ਹਾਂ, ਮਗਰ ਇਹਦੇ ਕੱਟਾ ਵਾ।
ਇਹ ਵੀ ਖੋਲੋ। ਲੋ ਜੀ, ਤੇਰਾਂ ਕਿਲੋ ਤਿਆਰ ਆ, ਸੋਹਣੀ ਝੋਟੀ ਆ ਤੇ ਵੱਡੀ ਝੋਟੀ ਵੇਖੋ, ਸਿੰਘ ਸੁੰਗ ਵਾਲਾ।
ਇਹ ਵੀ ਉਧਰ ਦੀ ਹੈ ਭਾਜੀ,
ਹਾਂ ਇਹ ਵੀ ਉਧਰ ਦੀ ਆ। ਬਸ ਠੀਕ ਆ। ਆ ਜਾਓ
ਲੰਮੀ ਆਈ
ਇੱਧਰ, ਇੱਧਰ ਤੋਂ ਚੁਆਈ ਜੋ ਬਾਈ ਜੀ ਵਧੀਆ ਨਾ।
ਮੈਂ ਨਾ ਵੀਰ ਭੂਖ ਵਾਂਗੂ ਮੋਟੀ ਧਾਰ ਆ ਤੇ।
ਬਹੁਤ ਜ਼ਿਆਦੀ ਚੋਣ ਚੰਗੀ ਆ ਤੇ
ਬਸ ਠੀਕ
ਕੋਈ ਭੂਰ ਛਿੱਟਾ, ਕੋਈ ਥਣ ਵੱਧ ਘਾਟੂ ਆਪਾਂ ਪਹਿਲਾਂ ਦੱਸਾਂਗੇ।
ਹਾਂ,
ਠੀਕ ਆ, ਠੀਕ ਬੰਦ।
ਹਾਂਜੀ,
ਹਾਂਜੀ
ਇੱਕ ਵੀਹ ਦੀ ਦੇ ਦਈਏ,
ਇੱਕ ਪੰਦਰਾਂ ਦੀ ਦਾ।
ਇੱਕ ਪੰਦਰਾਂ ਦੀ ਦੇ
ਹਾਂ
ਇੱਕ ਪੰਦਰਾਂ
ਦਈਏ।
ਹਾਂ, ਇੱਕ
ਹਾਂ ਨਾ ਜੀ, ਆ ਪੰਜ ਸੌ ਛੋੜ ਹੀ ਹੋਣੀ ਨਾ ਜੀ।
ਹਾਂ ਹਾਂ ਨਾ ਦੇ ਦਈਏ।
ਛੋੜੀ ਹੋਣੀ ਛੋੜੀ।
ਹਾਂਜੀ, ਛੋਟ ਛੱਪਾ ਹੋਣਾ।
ਚਲੋ
ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਕੱਟੀ ਤੇਰਾਂ ਕਿਲੋ ਮਿਣ ਕੇ ਲੈ ਜੇ ਇਸ ਟਾਈਮ,
ਉਹ ਤੇਰਾਂ ਕਿਲੋ ਮਿਣ ਕੇ ਲੈ, ਦੋ ਡੰਗ ਚੋਵੇ, ਚਾਰ ਡੰਗ
ਠੀਕ।
ਕਹਿਣ ਨਾਲ ਹੀ ਬਣਾ ਕੇ ਦਵਾਂਗੇ।
ਚੋਵੇ।
ਆ ਜਰਸੀ ਸੂਈ ਸੂਈ ਸੂਈ
ਇਹ ਸੂਈ ਹੈ ਕੱਪੜੇ ਜੀ
ਇਹ ਸੂਈ ਵੀਰ, ਉਹ ਬੱਚਾ ਜੀ।
ਨੂੰ ਦਸ ਬਾਰਾਂ ਹੋ ਗਏ, ਵਛਾ ਮਗਰ ਆ, ਤੇਰਾਂ ਕਿਲੋ ਤੋਂ ਤਿਆਰ ਹੋਊਗਾ ਥੱਲੇ।
ਤੇਰਾਂ ਕਿਲੋ ਇਸ ਟਾਈਮ ਤੋਂ ਤਿਆਰ ਹੈ ਜੀ ਬੈਠ ਥੱਲੇ।
ਐ ਠੰਡੀ ਧੀਰੀ ਆ।
ਹਾਂ, ਠੰਡੀ ਧੀਰੀ ਪੂਰੀ।
ਇਹ ਵੀ ਦੇਖੋ ਤੋਰੋ, ਇਹ ਤੋਰ ਲੈਂਦੇ।
ਹਾਂਜੀ, ਕੋਈ ਛੂਟੇ ਗਿਫਟ ਵੀ ਜਾਂਦੇ ਦੋ ਤਿੰਨ ਨਾਲ,
ਹਾਂਜੀ
ਇਹ ਗਿਫਟ ਹੀ ਆ।
ਮੈਂ ਉਹ ਛੋਟਾ ਭਾ ਲਾਉਣ ਵਾਲਾ ਵੀ ਹੈਗਾ।
ਆ ਬਥੇਰੇ ਬਥੇਰੇ ਹੈਗੇ ਵਿਚਾਰੇ ਛੋਟੇ
ਹਾਂਜੀ ਹਾਂਜੀ,
ਹਾਂਜੀ,
ਜਿਹੇ।
ਠੰਡੀ ਧੀਰੀ ਬਹੁਤ ਵੀਰ ਜੀ।
ਹਾਂ
ਕਿੱਥੇ ਤੂੰ ਵੇਖ ਲਓ, ਲਓ ਜਿੱਦਾਂ ਮਰਜੀ।
ਆ ਜਾ
ਆ ਮਗਰ ਵੱਛਾ ਜੀ, ਸੂਈ ਨੂੰ ਦਸ ਪੰਦਰਾਂ ਦਿਨ ਹੋਏ ਜੀ।
ਅੱਛਾ, ਮਗਰ ਠੀਕ ਹੈ। ਹਾਂਜੀ,
ਪੰਤਾਲੀ ਦੇ ਦਈਏ।
ਚਾਲੀ ਦੀ ਦੇ ਦਾਂਗੇ, ਹਾਂ
ਚਾਲੀ ਚਾਲੀ ਜੋ ਹਜ਼ਾਰ ਛੋਟ,
ਉਨਤਾਲੀ ਹਜ਼ਾਰ ਦੀ,
ਇਕੱਤੀ ਦੀ ਦੇ ਦਾਂਗੇ।
ਉਨਤਾਲੀ ਹਜ਼ਾਰ,
ਹਾਂ ਨਾ
ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ। ਹਾਂਜੀ, ਦੁੱਧ ਤੇਰਾਂ ਲੀਟਰ।
ਚਲੋ ਠੀਕ ਆ।
ਇਹਦੇ ਕੋਲ ਵੀ ਤੇਰਾਂ ਕਿਲੋ ਦੁੱਧ ਤਿਆਰ ਆ,
ਆਹਾ ਜੀ, ਤੇਰਾਂ ਕਿਲੋ ਹੈ,
ਹਾਂ, ਫੁੱਲ ਠੰਡੀ ਧੀਰੀ,
ਮਿਣ ਕੇ ਲੈ ਜੇ, ਕੋਈ ਕਹਿਣ ਵਾਲਾ ਨਹੀਂ। ਮਗਰ ਵੱਛੀ ਸੂਈ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਜੋ।
ਵੱਛੀ ਮਗਰ ਆ।
ਹਾਂ
ਬਸ ਠੀਕ ਆ।
ਭਾਵੇਂ ਕੋਈ ਦੋਵੇਂ ਬੰਨੇ ਬਹਿ ਕੇ ਚੋਲੇ, ਇੰਨੀ ਠੰਡੀ ਜੀ।
ਤੂੰ ਵੇਖ ਲਓ ਕਿੱਦਾਂ ਲੱਗਾ, ਏਡੀ ਠੰਡੀ ਧੀਰੀ ਆ।
ਇਹ ਇਹ ਵੀ ਤੋਰ ਦੁੱਧ ਵੀ ਫਿਰ ਤਾਂ ਪੂਰਾ ਗਾੜਾ ਹੋਊਗਾ ਨਾ।
ਮੈਂ ਕਹਿੰਦਾ ਜੀ ਪੂਰਾ ਪੂਰਾ
ਮੈਂ ਪੂਰਾ ਮੱਝਾਂ ਵਾਲਾ ਕੰਮ ਹੈ ਜੀ।
ਚੋਣ ਤੇ ਏਡੀ ਵੀ ਥਣ ਵੇ ਕਿੱਦਾਂ ਲੱਗਾ ਵਿਖਾ, ਥਣ ਬਹੁਤ ਚੰਗਾ ਲੱਗਾ।
ਨਹੀਂ ਤਾਂ ਹੁੰਦਾ ਨਾ ਸਾਹੀਵਾਲ ਉੱਪਰ ਗਰਮ ਨਿਕਲਦੇ ਨਾ, ਇਹਨੂੰ ਕੋਈ ਪਤਾ ਨਹੀਂ, ਭਾਵੇਂ ਦੋਵੇਂ ਸਾਈਡ ਬਹਿ ਜਾਓ,
ਹਾਂ ਹਾਂਜੀ ਹਾਂਜੀ
ਦੋਵੇਂ ਸਾਈਡ ਬਹਿ ਕੇ ਚੋਈ ਜਾਓ ਭਾਵੇਂ।
ਇੰਨੀ ਠੰਡੀ।
ਹਾਂਜੀ,
ਪੰਜਾਹ ਦੀ ਦੇ ਦਈਏ,
ਪੰਤਾਲੀ ਦੀ ਦੇ ਦਾਂਗੇ
ਪੰਤਾਲੀ ਦੀ ਹਾਂ ਨਾ ਦੇ ਦੇ,
ਪੰਤਾਲੀ ਹਜ਼ਾਰ,
ਯਾਰ, ਹੋਰ ਛੋੜ ਚੁਤਾਲੀ ਦੀ।
ਚੁਤਾਲੀ ਹਜ਼ਾਰ।
ਚੁਤਾਲੀ ਹਜ਼ਾਰ। ਚਲੋ ਤੇ ਆਹ ਜੀ,
ਇਹ ਭਾਜੀ ਫਾਰਮ ਵਾਲੀ ਕਾਲੀ ਲਈ ਆਪਣੇ ਤੋਂ ਅਜੇ।
ਇਹ ਵੀਰ ਤੜਕੇ ਸੂਈ ਹੈ ਜਾਂ ਪੌਣੇ
ਤੜਕੇ ਸੂਈ ਚਾਰ ਕੁ ਵਜੇ, ਕੋਈ ਨੌ
ਅੱਛਾ
ਛੇ ਸੱਤ ਕਿਲੋ ਚੋਇਆ ਜੇ।
ਕਿਲੋ ਅੱਠ ਨੌ ਕਿਲੋ ਬੋਲਾ ਕੱਢਿਆ ਵਾ ਥੱਲੇ ਤੋਂ,
ਠੀਕ ਆ।
ਹਾਂਜੀ,
ਬੈਠਾ ਨਹੀਂ ਜਾਂਦਾ ਗਾਂ ਤੋਂ।
ਇਹ ਵੀ ਖੋਲੋ ਫਿਰ,
ਛੋਟੀ ਨਹੀਂ, ਵੇਖ ਲਓ ਪੂਰਾ ਢਾਂਚਾ, ਛੇ ਦੰਦ, ਦੂਜਾ ਸੂਆ, ਛਿੱਗੀ ਜੋ ਮੂੰਹ,
ਮੂੰਹ ਛਿੱਗੀ ਜੀ।
ਖੋਲੋ ਫਿਰ ਇਹਨੂੰ ਵੀ।
ਮਗਰ ਵੱਛਾ ਜਿੱਧਰ ਵੇਖ ਲਓ, ਰੇ ਬਰੂਡ ਵੇਖੋ ਗਾਂ ਦੀ।
ਨਹੀਂ ਠੀਕ ਆ ਫਿਰ।
ਮੈਂ ਗੱਲਾਂ ਹੀ ਗਾਂਦੀਆਂ ਭਾਜੀ। ਛੱਤੀ ਕਿਲੋ ਦੁੱਧ ਦਿੱਤਾ, ਰਿਕਾਰਡ ਸਾਰਾ ਵਾ ਆਪਣੇ ਕੋਲੇ।
ਹਾਂ, ਛੱਤੀ ਕਿਲੋ ਹੈ।
ਛੱਤੀ ਕਿਲੋ ਪਲੂਨ ਦਾ ਦੁੱਧ ਆ।
ਇਹ ਹੈ ਕਿ ਦੂਜਾ ਸੂਆ ਸੂਈ ਹੈ ਨਾ।
ਦੂਜਾ ਸੂਆ, ਥਾਂ ਥੁਣ ਵੇਖੋ ਕਿੱਡਾ ਲੱਗਾ, ਬਹੁਤ ਵੱਡੀ ਵੱਛਾ ਵੱਛਾ
ਇਹ ਵੈੜ ਬਹੁਤ ਚੰਗੀ ਹੈ। ਬੱਚਾ ਮਗਰ, ਬੱਚਾ
ਵੱਛਾ ਵੱਛਾ ਦਿੱਤਾ।
ਮਗਰ।
ਬੱਚਾ ਮਗਰ ਆ ਗਿਆ।
ਹਾਂਜੀ,
ਬਾਕੀ ਥਣਾਂ ਦਾ ਗੈਪ ਗੂਪ ਵੇਖੋ ਕਿੱਦਾਂ ਦਾ, ਚੋਣ ਬਹੁਤ ਜ਼ਿਆਦਾ ਚੰਗੀ ਆ।
ਇਹਦੀ ਫਿਰ ਕੀਮਤ
ਮੁੱਲ ਕਰਦੇ ਇੱਕ ਤੀਹ,
ਇੱਕ ਤੀਹ, ਪੱਚੀ ਦੀ, ਇੱਕ ਪੱਚੀ ਦੇ ਦਾਂਗੇ,
ਹਾਂ ਨਾ ਇੱਕ ਵੀਹ ਦੀ ਦੇ ਦਾਂਗੇ।
ਇੱਕ ਵੀਹ ਦੀ।
ਇੱਕ ਵੀਹ ਦੀ ਜੈਸ ਨੋ ਜਿਹੜੀ।
ਚਲੋ
ਹੁਣ ਦੁੱਧ
ਹਾਂ,
ਤੇ ਵੱਡੀ ਵੈੜ ਆ ਜੀ, ਆ ਵੇਖ ਲਓ
ਚਾਲੀ ਬਤਾਲੀ ਕਿਲੋ ਦਊਗੀ,
ਫੁੱਲ
ਪੁਰਾਣੀ
ਛੱਤੀ ਕਿਲੋ ਦਾ ਰਿਕਾਰਡ ਆ।
ਹਾਈਟ ਆ, ਇਹ ਨਾ ਕੋਈ ਆਖੇ ਵੀਰ ਵੀ ਛੋੜੀ ਜੀ ਆ ਕਿਤੇ।
ਉਹ ਲਾਈੜਾ ਵੇਖੋ, ਕੱਦ ਵੇਖੋ ਗੁੱਡਾ ਵੈੜ।
ਹਾਂ, ਕਿਉਂਕਿ ਬੈਠਾ ਨਹੀਂ ਜਾਂਦਾ ਵੀਰ, ਉਹਦਾ ਕਰਕੇ
ਬਿਲਕੁਲ
ਹੁਣ ਆਪਾਂ
ਬੈਠੇ।
ਬਿਲਕੁਲ।
ਚੋਈ ਆ, ਘੱਟ ਤੋਂ ਘੱਟ ਸੱਤ ਅੱਠ ਅੱਠ ਕਿਲੋ ਬੋਲਾ ਕੱਢਿਆ ਵਾ।
ਹਾਂ ਆ ਫਿਰ ਬੈਠਾ ਬਈ ਗਾਂ ਵੀ ਹੁਣ ਕਿੱਡੀ ਆ ਨਾ।
ਹਾਂ,
ਹਾਂਜੀ ਅਜੇ ਭਾਜੀ ਬਾਕੀ ਭਲਾ ਭਲਾ ਨਹੀਂ, ਸਫਾਈ ਸਫੂਈ ਵੈੜ ਦੀ ਵੇਖ ਲਓ।
ਹਾਂ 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 ਹਾਂ,
ਬਾਕੀ ਇੱਕ ਹੁੰਦਾ ਨਾ ਭਾਲਿਆ, ਉਹ ਕੰਮ ਨਹੀਂ ਕੋਈ, ਐ ਨਿੱਗਰ ਲੇਵਾ।
ਹਾਂ, ਗੈਪ ਗੂਪ ਵੇਖ ਲਓ ਥਣਾਂ ਦਾ।
ਚਲੋ ਅੱਜ ਫਿਰ ਹੁਣ ਜਿਹੜੀ ਤੁਹਾਡੇ ਫਾਰਮ ਦੀ ਜਿਹੜੀ ਮੇਨ ਹਸਤੀ ਉਹ ਵਿਖਾਈਏ।
ਸਹੀ ਗੱਲ।
ਇਹ ਇਹਨੂੰ ਕੱਢ ਲਓ ਬਾਹਰ,
ਬਾਹਰ ਕੱਢੀ
ਗਹਿਣੀ ਧਿਆਨ ਧਿਆਨ ਨਾਲ ਮੈਂ ਟੁੱਟ ਨਾ ਜਾਵੇ।
ਆਹ ਟੀਨ ਲਾ ਨਹੀਂ ਕੀ ਆ ਪਹਿਲੇ
ਇਹਨੂੰ ਇਹ ਤੋਂ
ਆ ਟੀਨ
ਬਾਹਰ
ਬੰਦ ਕਰ ਲਓ।
ਲਾ ਦੇ ਗਾੜੀ ਫੇਰ ਇਹਨੂੰ ਵੇਖ।
ਇੱਕ ਸੌ ਪੰਦਰਾਂ ਨੰਬਰ ਹੈ। ਕਿਉਂ ਜੀ, ਫਾਰਮ ਤੇ ਲਈ ਹੈਪੀ ਸਾਹਿਬ ਨੇ?
ਇਹ ਫਾਰਮ ਤੋਂ ਵੀਰ,
ਫਾਰਮ ਚੋਂ ਭਾਜੀ, ਉਹ ਵੀ ਫਾਰਮ ਚੋਂ ਲਈ ਆ, ਤਿੰਨ ਲਈਆਂ ਸੀ, ਉਹਦੇ ਨਾਲ ਇੱਕ ਕਰ ਲਈ ਵੇਚਤੀ ਉਹ।
ਅੱਛਾ ਅੱਛਾ,
ਹਾਂਜੀ,
ਉਹਦੇ ਨਾਲ ਵੱਛੀ ਬੜੀ ਠੰਡੀ,
ਤੇ ਵੈੜ ਦਾ ਰਿਕਾਰਡ ਬਾਈ ਜੀ ਕਿੰਨਾ ਇਹਦਾ?
ਛਿਆਲੀ ਕਿਲੋ ਦੁੱਧ ਭਾਈ ਦਿੱਤਾ ਇਹਨੇ।
ਛਿਆਲੀ ਕਿਲੋ ਵੀਰ ਚਵਾਇਆ ਵਾ।
ਅੱਛਾ, ਛਿਆਲੀ ਕਿਲੋ ਚਵਾਇਆ ਹੈ।
ਹਾਂਜੀ ਹਾਂਜੀ,
ਲੋ ਜੀ, ਛਿਆਲੀ ਕਿਲੋ ਚਵਾਇਆ ਤੇ ਵੈੜ ਵੇਖੋ ਕਿੱਡੀ ਆ। ਮੈਂ ਜਿਹੜਾ ਨਾੜਾ ਨੂੜਾ ਦਿਖਾ ਥੱਲੋਂ ਕਰ ਬਹਿ ਗਈ।
ਮੈਂ ਕਹਿਣਾ ਭਾਜੀ ਇਹ ਪੰਦਰਾਂ ਦਿਨ ਪਏ ਗਿਣਤੀ ਦੇ, ਪੰਦਰਾਂ ਦਿਨ।
ਹਾਂਜੀ, ਪੰਦਰਾਂ ਦਿਨ ਪਏ ਹਨਾ, ਤਾਂ ਅਜੇ ਬੈਣ ਨੂੰ ਪਰਵਾਹ ਹੀ ਕੋਈ ਨਹੀਂ ਫਿਰ ਹੈ,
ਹਾਂਜੀ ਹਾਂਜੀ ਹਾਂਜੀ।
ਨਹੀਂ, ਇਹਦੇ ਸੂਣ ਦਾ ਚੇਤਾ ਹੀ ਨਹੀਂ ਕੋਈ ਤੇ।
ਕੋਈ ਚੇਤਾ ਨਹੀਂ।
ਹਾਂਜੀ,
ਬਿਲਕੁਲ ਬਿਲਕੁਲ, ਹਾਂ
ਬਾਕੀ ਥਾਂ ਨੂੰ ਵੇਲੋ ਕਿੱਡਾ ਚਵਾਦੀ ਲੱਗਾ।
ਉਹ ਵੀ ਆਪਾਂ ਤਾਂ ਬਣਾਈ ਆ, ਜੇ ਕੋਈ ਵੀਰ ਕੱਚੀ ਲੈਣ ਦਾ ਚਾਹਵਾਨ, ਜਿਸ ਤਰ੍ਹਾਂ ਦਸ ਦਿਨ ਸਾਂਭ ਸਕਦਾ ਵਾ, ਤਾਂ ਕਰਕੇ ਆਪਾਂ ਦਿਨ ਵੀ ਚੱਲ ਪਾ ਦਿੰਦੇ ਆ ਅੱਜ ਵੀਡੀਓ 'ਚ।
ਹਾਂ, ਬਿਲਕੁਲ ਬਿਲਕੁਲ। ਹੈਪੀ ਕੋਲ ਫੜ ਕੇ ਮੜਾ ਇਹਨੂੰ ਤੇ ਗਾਂ ਫਿਰ ਚੰਗਾ ਸੀਮਨ ਭਰਾਇਆ ਵੀ।
ਚੰਗਾ ਚੰਗਾ ਭਾਜੀ।
ਗਾਂ ਸੀਮਨ ਗਾੜੀ ਮੈਸੀ ਦਾ ਭਰਿਆ ਇਹਨੇ।
ਅੱਛਾ, ਵੈਸੇ ਭਰਾਇਆ
ਹਾਂਜੀ,
ਤੇ ਮੂੰਹ ਮਾ ਦਿਖਾ ਮੈਨੂੰ।
ਇਹਦੇ ਨਾਲ ਨਵਾਉਣ ਧਵਾਉਣ ਵਾਲੀ ਆ ਜੀ। ਤੇ
ਆ ਉਤਰਾ ਮਿੱਟੀ ਜਿਸ ਤਰ੍ਹਾਂ ਲਿਬੜੀ ਲਿਬੜੀ, ਇਹ ਤੁਹਾਨੂੰ ਪਤਾ ਖੁਸ਼ ਰਹਿੰਦੀ ਆ ਥੋੜਾ ਕੱਚੇ ਨੂੰ।
ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹ ਵੀਰ ਫੋਨ ਤੇ ਕਰਾਂਗੇ।
ਇਹ ਵੀ ਭਾਜੀ ਫੋਨ ਤੇ ਕਰਾਂਗੇ, ਜੇ ਕੋਈ
ਅੱਛਾ, ਫੋਨ ਤੇ ਕਰੋਗੇ।
ਹਾਂ, ਕਿਉਂਕਿ ਅਜੇ
ਵੀਰ ਦਾ
ਆ ਚਲੋ ਕੋਈ ਕੱਚੇ ਬੱਚੇ
ਵੱਛੀ
ਚਾਹਵਾਨ ਹੋਵੇ ਕੋਈ
ਨਾ
ਕੱਚੀ ਆ,
ਲੈਣ ਦਾ।
ਡੋਲੀਆਂ ਬਸ ਠੀਕ ਹੈ।
ਤਿਆਰ ਹੋਈ ਤੁਹਾਨੂੰ ਪਤਾ ਹੋਰ ਹਿਸਾਬ ਹੋਣਾ ਵਾ।
ਚਲੋ
ਛੋਟੀ ਨਹੀਂ ਭਾਜੀ, ਫੁੱਲ ਵੱਡੀ ਆ ਅਜੇ ਤੇ।
ਹਾਂ,
ਵੇਖੋ ਢਿੱਲਾਂ ਢੁੱਲਾਂ ਕਿੰਨੀਆਂ, ਅਜੇ ਨਹੀਂ ਸੂਣ ਦਾ ਪਤਾ ਇਹਨੂੰ ਕੋਈ।
ਆ ਜਾ ਢਿੱਲਾ ਭਾਈ। ਹਾਂ
ਅਜੇ ਕੋਲ ਪੰਦਰਾਂ ਦਿਨ ਪਏ ਆ, ਕੱਲ ਪਰਸੋਂ ਹੀ ਉੱਤਰ ਲੱਗੀ ਅਜੇ।
ਹਾਂ,
ਇਹ ਪੁੱਠਾ ਪੱਠਾ ਵੇਖ ਲਓ ਕਿੱਡਾ ਐ, ਡੰਡੇ ਵਰਗੀ ਸਿੱਧੀ ਆ।
ਤੇ ਲਾਏ ਹੁਣ ਪਰਸੋਂ ਦੀ ਲਾਏ ਪਈ ਆ ਤੇ ਆਵੇ ਕਾਫੀ ਉੱਪਰ ਦੀ ਆਉਂਦੀ।
ਜੇ ਕੋਈ ਵੀਰ ਲੈਣ ਦਾ ਚਾਹਵਾਨ ਹੋਵੇ ਤੇ
ਫਿਰ ਹਾਈਟ
ਚਲੋ
ਫੋਨ ਲਾ ਲੈ।
ਛੋਟੀ ਨਹੀਂ ਕੋਈ ਵੀਰ ਵੇਖਣ ਨੂੰ ਲੱਗਦਾ ਨਾ ਵੀ ਹਾਈਟ ਆਪਾਂ ਕਹਦੇ ਵੇਖਣ ਨੂੰ ਦੂਰੋਂ ਵੀ ਚੱਲ ਆ ਫੁੱਲ ਹਾਈਟ
ਹੈਂ, ਨਹੀਂ ਨਹੀਂ, ਹਾਈਟ ਪੂਰੀ ਵੱਡੀ ਆ,
ਪੂਰੀ ਵੱਡੀ ਆ,
ਆ, ਆ ਵੇਖੋ ਕਿੱਥੇ ਜਾਂਦੀ
ਵੱਡੇ ਵੱਡੇ ਕੱਦ ਵਾਲੀ ਵੈੜ ਆ।
ਵੇਖ ਲਓ।
ਆ, ਫੁੱਲ ਹਾਈਟ ਵਾਲੀ ਆ।
ਹੂੰ,
ਨਹੀਂ ਤੇ ਕੱਦ ਹੁੰਦਾ ਕਈ ਵਾਰ ਛੋਟਾ ਹੁੰਦਾ, ਵੇਖਣ ਨੂੰ ਲੱਗਣਾ।
ਕਹਿੰਦੇ ਵੀ ਇਕੱਲੀ ਆ ਫਿਰ ਇੱਥੇ।
ਹਾਂ, ਕੱਲੀ ਵੀ ਆ।
ਕੱਲੀ ਕੱਲੀ।
ਤੇ ਰਾਤ ਨੂੰ ਕਈ ਵਾਰ ਬਾਹਰ ਰੱਖਣੀ ਪੈਂਦੀ, ਉਹ ਅੰਦਰ ਤੁਹਾਨੂੰ ਪਤਾ ਥੋੜਾ ਅਜੇ ਨਹੀਂ ਸੂਤਰ ਆਉਂਦਾ ਡੰਗਰਾਂ ਦੇ ਵਿੱਚ ਮੱਝਾਂ ਦੇ।
ਤੇ ਬਾਕੀ ਮੇਰਾ ਇਹ ਰਹਿੰਦਾ ਫਿਰ ਫੋਨ ਤੇ ਰੇਟ ਆਊਗਾ ਕਿ ਤੁਹਾਨੂੰ ਪਤਾ ਕੱਚੀ ਵੈੜ ਆ ਜੀ, ਗਾਂ ਆ ਜਾਏਗਾ ਨਾ, ਕੀ ਪਤਾ ਕੀ
ਹਾਂਜੀ, ਇਹਦਾ ਰੇਟ ਫੋਨ ਤੇ ਵੀ।
ਹਾਂਜੀ
ਕਰਨਾ ਇਹ ਕਰੀਏ।
ਹਾਂ ਹਾਂ, ਨਹੀਂ ਇਹਦਾ ਤਾਂ ਕੱਚੀ ਦਾ ਕੋਈ ਫਾਇਦਾ ਨਹੀਂ ਕਰਨ ਦਾ।
ਹਾਂਜੀ ਹਾਂਜੀ। ਜਦੋਂ ਭਾਜੀ ਤਿਆਰ ਹੈ ਤਾਂ ਹੋਰ ਗੱਲਾਂ ਹੋਣੀਆਂ ਤੇ
ਜੇ ਕੋਈ ਵੀਰ ਚਾਹਵਾਨ ਆਊਗਾ, ਉਹਦਾ ਉਸ ਹਿਸਾਬ ਨਾਲ ਕਰ ਲਾਂਗੇ,
ਹਾਂ, ਬਾ ਵੀਰਾਂ ਨਾਲ ਗੱਲਬਾਤ ਕਰ।
ਉਸ ਹਿਸਾਬ ਨਾਲ ਗੱਲ ਕਰ ਲਾਂਗੇ।
ਤਿਆਰ ਹੋਈ ਦਾ ਹੋਰ ਹਿਸਾਬ ਨਾਲ।
ਹਾਂਜੀ,
ਚਲੋ ਨੰਬਰ ਬੋਲੋ।
ਹਾਂਜੀ, ਨੰਬਰ ਛਿਆਨਵੇਂ ਚਾਰ ਪੈਂਹਠ ਛਿਆਨਵੇਂ ਤਿੰਨ ਅਠਾਹਠ, ਤਹਿਸੀਲ ਡਿਸਟ੍ਰਿਕਟ ਤਰਨਤਾਰਨ, ਪਿੰਡ ਸਰਹਾਲੀ ਕਲਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।